ਮੀਟਿੰਗ ਚ
ਅੱਜ ਐਸਐਸਪੀ ਮੈਡਮ ਨਾਲ ਮੀਟਿੰਗ ਸੀਗੀ ਜੀ। ਮੇਨਲੀ ਜੋ ਚੰਦਭਾਨ ਵਾਲੇ ਕਾਂਡ ਦੇ ਵਿੱਚ ਜਿਹੜੇ ਲੋਕਾਂ ਨੇ ਗੋਲੀਆਂ ਚਲਾਈਆਂ, ਗਮਦੂਰ, ਜੈਜੀ ਜਾਂ ਜੈਜੀ ਦਾ ਲੜਕਾ ਜਾਂ ਹੋਰ ਕੁਝ ਬੰਦੇ ਸਾਹਮਣੇ ਆ ਰਹੇ ਨੇ ਵੀਡੀਓ ਦੇ ਵਿੱਚ ਜਿਹੜੇ ਗੋਲੀਆਂ ਚਲਾ ਰਹੇ ਨੇ, ਪ੍ਰਸ਼ਾਸਨ ਤੋਂ ਅਸੀਂ ਮੰਗ ਕੀਤੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਦੇ ਜਿਹੜੇ ਅਸਲਾ ਲਾਇਸੈਂਸ ਉਹ ਰੱਦ ਕੀਤੇ ਜਾਣ ਤੇ ਜਿਹੜਾ ਅਸਲਾ ਉਹਨਾਂ ਦਾ ਜ਼ਬਤ ਕੀਤਾ ਜਾਵੇ। ਨਾਲ ਹੀ ਸਾਡੀ ਇਹ ਮੰਗ ਸੀ ਕਿ ਜਿਹੜੀ ਮਜ਼ਦੂਰਾਂ ਦੇ ਉੱਪਰ ਜਿਨ੍ਹਾਂ ਦੇ ਉੱਪਰ ਹੱਤਿਆਚਾਰ ਹੋਇਆ, ਉਹਨਾਂ ਤੇ ਜਿਹੜੀ FIR ਦਰਜ ਕੀਤੀ ਗਈ ਸੀਗੀ ਝੂਠੀ, ਵੀ ਉਹਨੂੰ ਜਲਦ ਤੋਂ ਜਲਦ ਜਿਹੜਾ ਰੱਦ ਕੀਤਾ ਜਾਵੇ। ਉਹ ਪ੍ਰੋਸੈਸ ਪ੍ਰਸ਼ਾਸਨਾਂ ਦਾ ਵੀ ਚੱਲ ਰਿਹਾ ਤੇ ਇਹਨਾਂ ਦੀ ਗ੍ਰਿਫਤਾਰੀ ਦਾ ਉਹ ਵੀ ਸਾਨੂੰ ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਨੇ ਕਿ ਜਲਦੀ ਅਸੀਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਆ ਉਹ ਕਰਾਂਗੇ। ਤੇ ਜੇਕਰ ਪ੍ਰਸ਼ਾਸਨ ਉਹਨਾਂ ਦੇ ਵਿੱਚ ਕੋਈ ਢਿੱਲ ਮਿਸ ਕਰੂਗਾ ਗ੍ਰਿਫਤਾਰੀ ਦੇ ਵਿੱਚ, ਤੇ ਉਹ ਸਾਡੀ ਹੁਣ ਵੀ ਐਕਸ਼ਨ ਕਮੇਟੀ ਦੀ ਜਿਹੜੀ ਮੀਟਿੰਗ ਹੈਗੀ ਆ ਫਿਲਹਾਲ, ਤੇ ਉਹਦੇ ਵਿੱਚ ਅਸੀਂ ਜਿਹੜਾ ਅਗਲਾ ਐਕਸ਼ਨ ਆ ਉਹ ਉਲੀਕਾਂਗੇ ਪ੍ਰਸ਼ਾਸਨ ਦੇ ਖਿਲਾਫ।
ਅੱਜ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਦੀ ਮੀਟਿੰਗ ਹੈ ਜਿਹੜੀ ਐਸਐਸਪੀ ਫਰੀਦਕੋਟ ਦੇ ਨਾਲ ਜਿਹੜੀ ਹੋਈ ਹੈ, ਉਹਦੇ 'ਚ ਮੋਟੀਆਂ ਜਿਹੀਆਂ ਗੱਲਾਂ ਜਿਹੜੀਆਂ ਪਿੱਛੇ ਸਾਡੇ ਨਾਲ ਜੋ ਕਮਿਟਮੈਂਟ ਹੋਈ ਸੀਗੀ ਉਹਦੇ ਚੋਂ ਰਹਿ ਗਈਆਂ ਸੀ, ਜਿਹਦੇ ਵਿੱਚ ਗਮਦੂਰ ਔਰ ਜੈਜੀ ਵਰਗੇ ਹੋਰ ਆ ਜਿਹੜੇ, ਉਹਨਾਂ ਦੀ ਗ੍ਰਿਫਤਾਰੀ ਰਹਿ ਗਈ ਸੀਗੀ। ਪ੍ਰਸ਼ਾਸਨ ਨੇ ਵਿਸ਼ਵਾਸ ਤਾਂ ਦਵਾਤਾ, ਅਸੀਂ ਚਲੋ ਕੁਝ ਟਾਈਮ ਤੱਕ ਤਾਂ ਉਹਨਾਂ ਤੇ ਭਰੋਸਾ ਕਰ ਸਕਦੇ ਹੈਗੇ ਆ, ਪਰ ਜੇਕਰ ਦੇਖਿਆ ਜਾਵੇ ਕਿ ਜੇ ਪ੍ਰਸ਼ਾਸਨ ਇਹਦੇ 'ਚ ਨਲਾਇਕੀ ਦਿਖਾਉਂਦਾ, ਅਸੀਂ ਇਸ ਮੀਟਿੰਗ ਤੋਂ ਬਾਅਦ ਵੀ ਅਸੀਂ ਚੰਦਭਾਨ ਕਾਂਡ ਵਿਰੋਧੀ ਐਕਸ਼ਨ ਕਮੇਟੀ ਦੀ ਜਿਹੜੀ ਆ ਉਹ ਮੀਟਿੰਗ ਕਰਾਂਗੇ। ਜੇ ਪ੍ਰਸ਼ਾਸਨ ਜਲਦ ਤੋਂ ਜਲਦ ਉਹਨਾਂ ਨੂੰ ਨਹੀਂ ਗ੍ਰਿਫਤਾਰ ਕਰਦਾ ਹੈਗਾ ਤਾਂ ਵੱਡਾ ਐਕਸ਼ਨ ਆ ਜਿਹੜਾ ਅਸੀਂ ਫਰੀਦਕੋਟ ਦੇ ਵਿੱਚ ਦੇਵਾਂਗੇ।
ਦੂਸਰੇ ਪਾਸੇ ਕੁਝ ਹੋਰ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੂਸਰੇ ਗੋਲੀ ਚਲਾਉਣ ਵਾਲਿਆਂ ਦਾ ਪੱਖ ਦੇ ਵਿੱਚ ਆ ਕੇ ਖੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗਲਤ ਹੋ ਰਿਹਾ ਜੋ ਹੋ ਰਿਹਾ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹਦੇ 'ਚ ਇਹ ਹੈਗਾ ਕਿ ਜੋ ਮਾਮਲਾ ਹੈ ਸਾਰੇ ਪੰਜਾਬ ਦੇ ਧਿਆਨ 'ਚ ਹੈ ਔਰ ਜੋ ਲੋਕ ਕਿਸਾਨ ਵਰਸਸ ਮਜ਼ਦੂਰ ਬਣਾਉਣਾ ਚਾਹੁੰਦੇ ਸੀਗੇ ਪਹਿਲਾਂ ਵੀ, ਉਹ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਇਹਦਾ ਤੋੜ ਲੱਭ ਕੇ ਵੀ ਲੜਾਈ ਇੱਕ ਸਿਰਫ ਪਿੰਡ ਦੇ ਧਨਾੜ ਚੌਧਰੀ ਨਾਲ ਹੈ, ਨਾ ਕਿ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਨਾਲ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜੀਆਂ ਹੁਣ ਜਥੇਬੰਦੀਆਂ ਜਿਹੜੀਆਂ ਆਪਦੇ ਆਪ ਨੂੰ ਐਸਕੇਐਮ ਦੀਆਂ ਜਥੇਬੰਦੀਆਂ ਆਖਿਆ ਜਾ ਰਿਹਾ ਉਹਨਾਂ ਵੱਲੋਂ, ਉਹ ਅਸਲ ਵਿੱਚ ਐਸਕੇਐਮ ਦੇ ਵਿੱਚੋਂ ਛੇਕੀਆਂ ਹੋਈਆਂ ਔਰ ਉਹ ਲੋਕ ਆ ਉਹ ਜਿਹੜੇ ਜਿਵੇਂ ਆਪਾਂ ਕਹਿ ਦਈਏ ਕਿ ਜਿਨ੍ਹਾਂ ਨੂੰ ਬਾਹਰਲਾ ਜਥੇਬੰਦੀਆਂ ਨੇ ਰਸਤਾ ਦਿਖਾਤਾ, ਉਹ ਧਨਾਡਾ ਦੀਆਂ, ਜਿਵੇਂ ਤੁਸੀਂ ਦੇਖਿਆ ਹੋਣਾ ਕਿ ਉਹ ਆਪਦੇ ਆਪ ਦੇ ਮੂਹਰੇ ਜੱਟ ਯੂਨੀਅਨਾਂ ਲਾਉਂਦੇ ਹੈਗੇ ਆ। ਇਸ ਕਰਕੇ ਉਹ ਲੋਕ ਆ ਜਿਹੜੇ ਉਹ ਐਸਸੀ ਵਰਸਜ ਜੱਟ ਬਣਾ ਕੇ ਪੇਸ਼ ਕਰ ਰਹੇ ਹੈਗੇ, ਜਦ ਕਿ ਬਹੁਤ ਹੀ ਮਾੜੀ ਗੱਲ ਹੈ ਔਰ ਅਸੀਂ ਇਹ ਬਣਨ ਨਹੀਂ ਦੇਣਾ, ਪਹਿਲਾਂ ਨਾ ਬਣਨ ਦਿੱਤਾ ਹੈਗਾ। ਅਸੀਂ ਸਿਰਫ ਤੇ ਸਿਰਫ ਜਿਹੜੇ ਸਾਡੇ ਮੁੱਖ ਦੋਸ਼ੀ ਆ, ਗਮਦੂਰ ਹੈ ਜਾਂ ਹਰਵਿੰਦਰ ਜੈਜੀ ਹੈ ਜਾਂ ਉਹਦਾ ਲੜਕਾ ਹੁਣ ਰਿਵਾਲਵਰ ਚਲਾ ਰਿਹਾ, ਦੋ ਬੰਦੇ ਹੋਰ ਆ ਜਿਹੜੇ ਰਿਵਾਲਵਰ ਚਲਾ ਰਹੇ ਹੈਗੇ ਜਿਹੜੇ FIR ਦੇ ਘੇਰੇ ਚੋਂ ਬਾਹਰ ਆ। ਅਸੀਂ ਤੁਰੰਤ ਗ੍ਰਿਫਤਾਰੀ ਦੀ ਉਹਨਾਂ ਦੀ ਮੰਗ ਕੀਤੀ ਆ ਔਰ ਪ੍ਰਸ਼ਾਸਨ ਨੂੰ ਅਸੀਂ ਇਹ ਵੀ ਚੇਤਾਵਨੀ ਦੇ ਕੇ ਆਏ ਕਿ ਜੇ ਜਲਦ ਤੋਂ ਜਲਦ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਐਕਸ਼ਨ ਆ ਫਰੀਦਕੋਟ 'ਚ ਕਰਾਂਗੇ।
ਚੰਦਭਾਨ ਦੀ ਐਕਸ਼ਨ ਕਮੇਟੀ ਦੀ ਗੱਲ ਕਰ ਰਹੇ ਨਾ ਆਪਾਂ, ਉਹਨਾਂ ਦੇ ਅਪਡੇਟ ਕੀਤੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਦੀ ਕਿ ਕੀ ਚੱਲ ਰਿਹਾ ਉਹ, ਕਿਉਂਕਿ ਕਰਨੀ ਵੀ ਹੁੰਦੀ, BNS ਚ ਲਾਜ਼ਮੀ ਹੈਗੀ ਆਪਣੇ, ਹਨਾ ਜੀ। ਉਹ 'ਚ ਅਪਡੇਟ ਸਾਰਾ ਕੀਤਾ ਹੈਗਾ ਕਿ ਜਿਹੜੀਆਂ ਜੋ ਜੋ ਅੱਜ ਤਾਈਂ ਹੋਇਆ ਉਹਨੂੰ ਦੱਸਤਾ ਸਾਰਾ ਕੁਝ ਕਿ ਜੋ ਐਸ ਪਰ ਜਿੰਨਾ ਹੋ ਗਿਆ ਤੇ ਜਿੰਨਾ ਬਾਕੀ ਰਹਿ ਗਿਆ ਉਹ ਅਸੀਂ ਕਿਹਾ ਜਲਦੀ ਕਰ ਦਾਂਗੇ ਜੋ ਕਾਨੂੰਨ ਮੁਤਾਬਕ ਹੈ।
ਕਿਹੜੇ ਕਿਹੜੇ ਮੁੱਦੇ ਰੱਖੇ ਤੁਹਾਡੇ ਸਾਹਮਣੇ?
ਉਹਨਾਂ ਨੂੰ ਮੈਂ ਜਿੱਦਾਂ ਕਹਿ ਰਿਹਾ ਅਪਡੇਟ ਹੀ ਹੈ ਕਿ ਕੋਈ ਉਹਨਾਂ ਦੇ ਜਿੱਦਾਂ ਖਾਲ ਦਾ ਸੀ, ਉਹ DC ਸਾਹਿਬ ਦੇ ਜਿਹੜੇ ਜਿੱਥੋਂ ਲੜਾਈ ਸ਼ੁਰੂ ਹੋਈ ਹੈ ਮੇਰੇ ਖਿਆਲ ਪਾਈਪ ਦੀ ਨਿਕਾਸੀ ਗੰਦੇ ਪਾਣੀ ਦੇ, ਹਨਾ ਜੀ, ਉਹ DC ਸਾਹਿਬ ਦੇ ਨਾਲ ਰਿਲੇਟਡ ਹੈਗਾ। ਉਹ ਅਸੀਂ ਕਹਿ ਤਾ ਉਹਨਾਂ ਨੂੰ ਕਿ ਜਿੱਦਾਂ ਸੰਬੰਧਿਤ ਮਹਿਕਮੇ ਨੂੰ SDM ਸਾਹਿਬ ਰਾਹੀਂ ਕਹਿ ਕੇ ਉਹ ਉੱਥੇ ਜੋ ਵੀ ਹੈਗਾ ਕਰਾਉਣਾ ਉਹ ਛੇਤੀ ਕਰਾ ਦੇਣਗੇ। ਤੇ ਸੈਕੰਡਲੀ ਉਹ ਕੰਪਨਸੇਸ਼ਨ ਵਾਲਾ ਉਹ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦਾ ਕੰਮ ਹੁੰਦਾ, ਉਹ ਉਹਨਾਂ ਨੂੰ ਕਹਿ ਤਾ ਕਿ ਜੋ ਸਾਡੇ ਵੱਲੋਂ ਹੈਗੀ ਆ ਪੱਤਰ ਕਾਗਜ਼ੀ ਪੱਤਰੀ ਕਾਰਵਾਈ ਕਿਉਂਕਿ ਹੁੰਦੀ ਆ, ਉਹ ਅਸੀਂ ਛੇਤੀ ਉੱਧਰ ਭੇਜ ਦਿਆਂਗੇ। ਬਾਕੀ ਹੋਰ ਤੇ ਜਿਹੜੀਆਂ ਅਰੈਸਟਾਂ ਦਾ ਉੱਥੇ ਹੀ ਆਉਣ ਲੱਗਾ ਭਾਜੀ, ਉੱਥੇ ਜਿਹੜੀਆਂ ਗ੍ਰਿਫਤਾਰੀ ਦਾ ਕਹਿੰਦੇ ਉਹ ਛੇ ਕਰ ਰਹੇ ਆ, ਉਹਨਾਂ ਨੂੰ ਦੱਸਿਆ ਕਿ ਰੇਡਾਂ ਕਰ ਰਹੇ ਆ, ਜਦੋਂ ਵੀ ਛੇਤੀ ਤੋਂ ਛੇਤੀ ਉਹ ਵੀ ਕੰਮ ਹੋ ਜਾਊਗਾ।
ਕੁਛ ਵੀਡੀਓ ਵੀ ਦਿੱਤੇ ਨੇ ਕੋਈ ਤੁਹਾਨੂੰ ਕੋਈ ਗੋਲੀ ਚਲਾ?
ਨਹੀਂ, ਹਜੇ ਅਫੀਸ਼ੀਅਲੀ ਕੁਛ ਨਹੀਂ ਉਹਨਾਂ ਨੇ ਦਿੱਤਾ, ਜਿਉਂ ਹੀ ਦੇਣਗੇ ਤੇ ਉੱਤੇ ਵੀ ਕਾਰਵਾਈ ਹੋ ਜਾਏਗੀ।
ਉਹਨਾਂ ਨੇ ਸਰ ਕਿਹਾ ਜੇ ਨਾ ਹੱਲ ਕੀਤਾ ਅਸੀਂ ਮੀਟਿੰਗ ਕਰਾਂਗੇ ਤੇ ਫਿਰ ਕੋਈ ਨਾ ਕੋਈ ਸਾਨੂੰ ਕੋਈ।
ਉਹ ਤੇ ਚਲੋ ਦੇਖੋ, ਹਰ ਇੱਕ ਦਾ ਜਮਹੂਰੀਅਤ ਹੱਕ ਹੈ ਮੀਟਿੰਗ ਕਰਨਾ ਜੀ ਸਦਕੇ, ਬਟ ਅਸੀਂ ਆਪਣੇ ਵੱਲੋਂ ਸਾਰਾ ਯਤਨ ਕਰ ਰਹੇ ਹਾਂ ਕਿ ਜੋ ਵੀ ਕਾਨੂੰਨ ਮੁਤਾਬਕ ਬਣਦਾ ਛੇਤੀ ਤੋਂ ਛੇਤੀ ਕਰ ਦਈਏ।